ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਯਾਰ, ਪਹਿਲਾਂ ਤਾਂ ਸਾਰੇ ਤੁਸੀਂ ਆ ਬਾਬੇ ਨੂੰ ਦੇਖੋ ਕਿਵੇਂ ਬੇਬੇ ਨੂੰ ਮੋਢਿਆਂ ਤੇ ਟੰਗੀ ਫਿਰਦਾ। ਮੰਨਦੇ ਆ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਨੂੰ ਫੇਮਸ ਹੋਣ ਦਾ ਹੱਕ ਆ ਤੇ ਪੈਸੇ ਕਮਾਉਣ ਦਾ, ਪਰ ਇੰਨੇ ਫੁੱਦੂ ਕੰਮ ਕਰਕੇ ਵੀ ਯਾਰ ਫੇਮਸ ਹੋਣ ਦਾ ਕੀ ਫਾਇਦਾ? ਤਾਂ ਜੱਸ ਬਾਈ ਨੇ ਕੀ ਕਿਹਾ ਇਸ ਬਾਬੇ ਬਾਰੇ, ਸੁਣ ਕੇ ਜਾਇਓ ਵੀਡੀਓ।
ਬਚਾ ਲਓ ਜੇ ਬੇਬੇ ਬਸਦੀ ਆ ਲੋਕੋ, ਇਹ ਤੋਂ ਬਚਾ ਲਓ। ਉਹ ਦੇਖ ਲਓ ਕਿਵੇਂ ਉਹਨੂੰ ਚੱਕੀ ਫਿਰਦਾ, ਜਿਵੇਂ ਜੌਨ ਸੀਨਾ ਨਹੀਂ ਹੁੰਦਾ, ਜਿਵੇਂ ਗੱਟਾ ਧਰਿਆ ਹੁੰਦਾ ਮੋਢੇ ਤੈਨੂੰ ਐ ਚੱਕੀ ਫਿਰਦਾ ਹੋਵੇ। ਮੇਰੀ ਮਨੁੱਖਤਾ ਦੀ ਸੇਵਾ ਨੂੰ ਬੇਨਤੀ ਹੈ ਵੀਰੇ, ਬੇਬੇ ਬਚਾ ਲਓ, ਨਹੀਂ ਇਹਨੇ ਬੇਬੇ ਨੂੰ ਮਾਰ ਦੇਣਾ। ਬੇਬੇ ਕਹਿੰਦੀ ਹੂੰ ਵੀ ਆਹ ਜਨਮ ਤਾਂ ਮੈਂ ਔਖੀ ਸੌਖੀ ਸਾਰ ਲੈਣੀ ਆ, ਪਰ ਅਗਲੇ ਜਨਮ ਚ ਨਾ ਮੈਂ ਇਹਦੀ ਘਰ ਵਾਲੀ ਬਣ ਜਾ। ਦੇਖ ਲੈ ਕਿਵੇਂ ਉਹਨੂੰ ਚੱਕੀ ਫਿਰਦਾ, ਦੇਖ ਲੈ ਲੈ। ਉਹ ਕਹਾਵਤ ਸੱਚ ਹੋ ਗਈ ਕਿ ਬਾਂਦਰ ਨੂੰ ਮਿਲ ਗਈ ਬਾਂਦਰੀ, ਉਹਨੇ ਨਚਾ ਨਚਾ ਕੇ ਹੀ ਮਾਰਤੀ। ਉਹ ਬਚਾ ਲਓ ਜੇ ਬੇਬੇ ਬਚ।